ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਡੇ ਲਈ ਪਾਰਟੀ ਵੇਅਰ ਹੈਵੀ ਸੂਟਸ ਦਿਖਾ ਰਹੇ ਹਾਂ, ਸੋ ਜਿਹੜੇ ਕਿ ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤੇ ਸੀ ਜੀ। ਆਪਾਂ ਜਿਵੇਂ ਇੰਸਟਾ ਤੇ ਇਹਨਾਂ ਨੂੰ ਪਾਇਆ ਸੀ, ਰੀਲਸ ਪਾਈਆਂ ਸੀਗੀਆਂ, ਸੋ ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤੇ ਸੀ। ਸੋ ਕੁਛ ਕੁ ਸੂਟ ਹੈ ਜਿਹੜੇ ਆਪਾਂ ਤੁਹਾਨੂੰ ਨਹੀਂ ਸ਼ੋਅ ਕੀਤੇ ਸੀ, ਉਹ ਆਪਾਂ ਹੈਂਡ ਵਰਕ ਤੇ ਤੁਹਾਨੂੰ ਦਿਖਾ ਰਹੇ ਹਾਂ। ਸੋ ਜਿਹਨੂੰ ਵੀ ਪਸੰਦ ਹੋਏ ਜੀ, ਐਜ਼ it is ਬਣਾਉਣੇ ਆ ਜਾਂ ਕੁਛ ਚੇਂਜ ਕਰਨਾ ਜਾਂ ਤੁਸੀਂ ਕੁਛ ਹਲਕਾ ਕਰਨਾ, ਸੋ ਉਹਦੇ ਅਕੋਰਡਿੰਗ ਤੁਸੀਂ ਇਹ ਜਿਹੜਾ ਆਪਣਾ ਕਰ ਸਕਦੇ ਹੋ, ਕਿਉਂਕਿ ਇਹ ਸੂਟ ਦੀ ਅਗਰ ਤੁਸੀਂ ਵੀਅਰ ਕੀਤੇ ਹੋਏ ਦਾ ਦੇਖਣਾ ਹੈਗਾ ਤਾਂ ਤੁਸੀਂ ਵੀ ਇੰਸਟਾ 'ਤੇ ਜਾ ਕੇ, ਆਪਣੇ YouTube shorts 'ਤੇ ਜਾ ਕੇ ਵੀਡੀਓਜ਼ ਇਹਦੀਆਂ ਜਿਹੜੀਆਂ ਵੀਅਰ ਕੀਤੇ ਦੀਆਂ ਦੇਖ ਸਕਦੇ ਹੋ। ਫਿਰ ਆਪਾਂ ਨੂੰ ਇੱਕ ਅੰਦਾਜ਼ਾ ਹੋ ਜਾਂਦਾ ਕਿ ਸੂਟ ਜਿਹੜਾ ਵੀਅਰ ਕੀਤਾ ਹੋਇਆ ਕਿੱਦਾਂ ਦਾ ਲੱਗਦਾ। ਸੋ ਸਾਰਾ ਜਿਹੜਾ ਜੀ ਇਹ ਹੈਂਡ ਵਰਕ ਦਾ ਪੀਸ ਹੈ, ਪਿਓਰ ਟਿਸ਼ੂ 'ਤੇ ਬਣਿਆ ਹੋਇਆ, ਔਰ ਇਹਨੂੰ ਆਪਾਂ ਐਂਟੀਕ ਦੇ ਵਿੱਚ ਔਰ ਬੜੇ ਹੀ ਕਲਰਫੁਲ ਸਿੱਪੀ ਨਾਲ ਇਹਨੂੰ ਵਰਕ ਕੀਤਾ ਹੋਇਆ। ਸੋ ਦੇਖ ਸਕਦੇ ਹੋ ਇਹਦੇ ਫਰੰਟ ਤੋਂ ਉੱਪਰ ਤੱਕ ਇਸ ਤਰ੍ਹਾਂ ਐਮਬ੍ਰੋਇਡਰੀ ਹੈ। ਸ਼ਰਟ ਦੇ ਪੂਰਾ ਫਰੰਟ ਹੈ ਜਿਹੜਾ ਹੈਵੀ ਹੈ। ਸੋ ਬਾਜੂ ਵੀ ਇਹਦੇ ਇਸ ਤਰ੍ਹਾਂ ਬਹੁਤ ਹੀ ਹੈਵੀ ਬਾਜੂ ਹੈਗੇ ਆ, ਔਰ ਇਹਨੂੰ ਤੁਸੀਂ ਚਾਹੋ ਤਾਂ ਨੀਚੇ ਗ੍ਰੀਨ ਕਲਰ ਨਾਲ ਫਿਨਿਸ਼ਿੰਗ ਵੀ ਦੇ ਸਕਦੇ ਹੋ। ਸੋ ਕਸਟਮਰ ਦੀ ਚੋਇਸ ਦੇ ਅਕੋਰਡਿੰਗ ਆਪਾਂ ਜ਼ਿਆਦਾ ਗ੍ਰੀਨ ਨਹੀਂ ਦੇਣਾ ਸੀਗਾ। ਇਸੇ ਤਰ੍ਹਾਂ ਹੀ ਜੀ ਦੇਖੋ, ਕੱਟਦਾਨਾ ਦਬਕੇ ਦੇ ਨਾਲ ਆਪਾਂ ਇਹ ਵਰਕ ਕੀਤਾ ਹੋਇਆ, ਬੈਲ ਬਾਜੂ ਹੈ। ਸੋ ਇਹਦੀ ਰੀਲਸ ਤੁਸੀਂ ਦੇਖ ਸਕਦੇ ਹੋ ਉਹਦੇ ਉੱਪਰ ਜਾ ਕੇ, ਵੀਅਰ ਕੀਤਾ ਹੋਇਆ ਬਹੁਤ ਹੀ ਪਿਆਰਾ ਲੱਗਦਾ ਤੇ ਬਹੁਤ ਹੀ ਪਿਆਰਾ ਇਹ ਸ਼ੇਡ ਹੈ ਜੀ। ਇਹ ਬਹੁਤ ਹੀ ਡਿਫਰੈਂਟ ਜਿਹਾ ਗ੍ਰੀਨ ਕਲਰ ਹੈ, ਔਰ ਇਹਦੇ ਜਿਹੜਾ ਸ਼ਰਾਰਾ ਹੈਗਾ ਇਹ ਜ਼ਿਆਦਾ ਨਹੀਂ ਹੈਗਾ, ਇਹ ਪਾਕਿਸਤਾਨੀ ਅੰਬਰੇਲਾ ਕੱਟ ਬਣਾਇਆ ਹੋਇਆ ਆਪਾਂ ਸ਼ਰਾਰੇ ਦੇ ਵਿੱਚ। ਇਹਦੇ ਵਿੱਚ ਕਲੀਆਂ ਨਹੀਂ ਜਾਂਦੀਆਂ ਜੀ, ਇਹ ਸ਼ੇਪ ਦੇ ਅਕੋਰਡਿੰਗ ਇਹ ਬਣਿਆ ਹੋਇਆ। ਇਹ ਦੇਖੋ, ਬੈਲ ਬਾਟਮ ਤਰ੍ਹਾਂ ਇਹ ਬਣਿਆ ਹੋਇਆ ਤੇ ਸਾਰਾ ਵਰਕ ਕੀਤਾ ਹੋਇਆ। ਅਗਰ ਤੁਸੀਂ ਕਲੀਆਂ ਵਾਲਾ ਸ਼ਰਾਰਾ ਬਣਾਉਂਗੇ ਤਾਂ ਉਹਦੀ ਜਿਹੜੀ ਰਾਊਂਡ ਵਿਡਥ ਹੈਗੀ ਹੈ ਕਾਫੀ ਹੋ ਜਾਂਦੀ ਹੈ, ਸੋ ਫਿਰ ਉਹਦੇ 'ਤੇ ਵਰਕ ਹੈ ਜਿਹੜਾ ਕਾਫੀ ਕੋਸਟਲੀ ਹੋ ਜਾਂਦਾ। ਸੋ ਇਹ ਇੰਨੇ ਕੁ ਹੀ ਚੌੜਾਈ ਵਾਲਾ ਜਿਹੜਾ ਇਹ ਲਾਈਨ ਪਲਾਜ਼ੋ ਹੈ ਜੀ। ਸੋ ਇਹ ਉੱਪਰ ਤੱਕ ਇਸ ਤਰ੍ਹਾਂ ਹੈਗਾ ਜੀ। ਇਹ ਸ਼ਾਰਟ ਸ਼ਰਟ ਦੇ ਨਾਲ ਬਣਦੇ ਐਕਚੁਅਲੀ ਪਾਕਿਸਤਾਨੀ ਸਟਾਈਲ ਦੇ ਵਿੱਚ। ਸੋ ਤੁਸੀਂ ਇਹ ਇਸ ਤਰ੍ਹਾਂ ਟਰਾਈ ਕਰ ਸਕਦੇ ਹੋ। ਬੈਕ ਫਰੰਟ ਇਹਦੇ ਵਿੱਚ ਵੀ ਕੱਟਦਾਨੇ ਦਾ ਆਪਾਂ ਪੂਰਾ ਜਾਲ ਦਿੱਤਾ ਹੋਇਆ, ਔਰ ਇਹਦਾ ਦੁਪੱਟਾ ਵੀ ਬਹੁਤ ਹੀ ਪਿਆਰਾ ਜੀ, ਪਿਓਰ ਟਿਸ਼ੂ ਦੇ ਵਿੱਚ ਹੈ। ਸੋ ਇਸ ਤਰ੍ਹਾਂ ਸੈਂਟਰ ਪੈਨਲ ਹੈਗਾ ਜੀ ਇਹਦਾ।
ਔਰ ਬੂਟੀ ਦਿੱਤੀ ਹੋਈ ਹੈ ਜੀ ਵਿੱਚ। ਸੈਂਟਰ 'ਚ ਇਸ ਤਰ੍ਹਾਂ ਕੱਟਦਾਨੇ ਦਾ ਜਿਵੇਂ ਆਪਾਂ ਪਲਾਜ਼ੋ ਤੇ ਦਿੱਤਾ ਹੋਇਆ, ਸੋ ਸੇਮ ਹੈਗਾ। ਇਸ ਤਰ੍ਹਾਂ ਹੈਵੀ ਹੈ ਜਿਹੜਾ ਇਹਦਾ ਕੱਟ ਵਰਕ ਹੈ। ਸੋ ਬਹੁਤ ਹੀ ਪਿਆਰਾ ਜਿਹਾ ਗ੍ਰੀਨ ਸ਼ੇਡ ਨਾਲ ਦਾ ਹੀ ਹਾਈਲਾਈਟ ਕਰਕੇ ਆਪਾਂ ਇਹਨੂੰ ਬਹੁਤ ਹੀ ਸੋਹਣਾ ਬਣਾਇਆ ਹੋਇਆ। ਇਹਦੀ ਬਹੁਤ ਸਾਰੀਆਂ ਇਨਕੁਆਇਰੀ ਸੀਗੀਆਂ ਕਿ ਤੁਸੀਂ ਨੇੜੇ ਤੋਂ ਫੋਟੋ ਦਿਖਾਓ ਜਾਂ ਇਹਦੀ ਪਿਕਚਰ ਭੇਜੋ। ਸੋ ਆਪਾਂ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਕਲੀਅਰ ਹੋ ਗਿਆ ਹੋਊਗਾ ਕਿ ਇਹ ਜਿਹੜਾ ਨੇੜੇ ਤੋਂ ਕਿਸ ਤਰ੍ਹਾਂ ਦਾ ਲੱਗਦਾ ਹੈ ਜੀ। ਨੈਕਸਟ ਸੂਟ ਹੈ ਜੀ ਜਿਹੜਾ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ, ਇਹ ਵੀ ਬਹੁਤ ਜ਼ਿਆਦਾ ਪਸੰਦ ਆ ਤੇ ਅਸੀਂ ਕਾਫੀ ਕਲਰ ਕੰਬੀਨੇਸ਼ਨ ਤੇ ਬਣਾ ਕੇ ਜਿਹੜਾ ਭੇਜ ਚੁੱਕੇ ਹਾਂ। ਬਟ ਕਈ ਵਾਰ ਕੀ ਹੈ ਕਿ ਪਿਛਲੇ ਕਾਫੀ ਦਿਨਾਂ ਤੋਂ ਆਪਣੇ ਕੋਲੋਂ ਜਿਹੜਾ ਵੀਡੀਓਜ਼ ਨਹੀਂ ਬਣੀਆਂ ਹੈਗੀਆਂ। ਸੋ ਇਹ ਆਪਾਂ ਤੁਹਾਨੂੰ ਬਲਸ਼ ਪਿੰਕ ਸ਼ੇਡ ਤੇ ਰੈਡੀ ਦਿਖਾਉਂਦੇ ਆ ਜੀ। ਅੱਗੇ ਕਰੀਮ ਤੇ ਬਣਿਆ ਹੋਇਆ ਜਾਂ ਬਿਲਕੁਲ ਲਾਈਟ ਸੇਜ ਗ੍ਰੀਨ ਤੇ ਬਣਿਆ ਸੀ। ਸੋ ਇਹ ਤੁਸੀਂ ਬਲਸ਼ ਪਿੰਕ ਤੇ ਵੀ ਆਪਾਂ ਇਹਨੂੰ ਜਿਹੜਾ ਬਲੂ ਦਾ ਟੱਚ ਦਿੱਤਾ ਹੋਇਆ ਇਸ ਤਰ੍ਹਾਂ, ਔਰ ਇਸ ਤਰ੍ਹਾਂ ਬਾਜੂ ਤੇ ਵਰਕ ਹੈ ਜੀ। ਬੈਕ ਤੇ ਇਹਦੇ ਕੁਛ ਨਹੀਂ ਹੈਗਾ, ਬਾਟਮ ਤੇ ਇਹਦੇ ਇਸ ਤਰ੍ਹਾਂ ਦੇ ਵਰਕ ਹੈ ਜੀ। ਔਰ ਦੁਪੱਟਾ ਇਹਦਾ ਇਸ ਤਰ੍ਹਾਂ ਜੀ, ਆਪਾਂ ਬਲੂ ਫਿਨਿਸ਼ਿੰਗ ਦੇ ਕੇ ਇਸ ਤਰ੍ਹਾਂ ਉੱਪਰ ਲੇਸ ਕੀਤੀ ਹੋਈ ਹੈ ਔਰ ਇਹਦੇ ਪੱਲਿਆਂ ਤੇ, ਓਨਲੀ ਪੱਲਿਆਂ ਤੇ ਇਸ ਤਰ੍ਹਾਂ ਵਰਕ ਹੈ ਜੀ। ਸੋ ਕਈ ਵਾਰ ਕੀ ਹੁੰਦਾ ਕਿ ਕਨਫਿਊਜ਼ਨ ਹੋ ਜਾਂਦੀ ਹੈ। ਸੋ ਇਸ ਤਰ੍ਹਾਂ ਦੋਨੋਂ ਪੱਲਿਆਂ ਤੇ ਇਹ ਆਪਾਂ ਸਿੱਪੀ ਦੇ ਫਲਾਵਰਸ ਦਿੱਤੇ ਹੋਏ ਹੈ ਜੀ। ਸੋ ਬਹੁਤ ਹੀ ਪਿਆਰਾ ਇਹ ਸ਼ੇਡ ਹੈਗਾ ਤੇ ਬਹੁਤ ਹੀ ਪਿਆਰਾ ਵਰਕ ਹੈ। ਸੋ ਇਹ ਡਿਜ਼ਾਈਨ ਵੀ ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਸੀ। ਸੋ ਆਪਾਂ ਤੁਹਾਨੂੰ ਇਹ ਕਾਫੀ ਕਲਰ ਕੰਬੀਨੇਸ਼ਨ ਤੇ ਬਣਿਆ। ਸੋ ਮੈਂ ਉਮੀਦ ਕਰਦੀ ਹਾਂ ਕਿ ਅੱਗੇ ਤੁਹਾਨੂੰ ਇਸ ਤਰ੍ਹਾਂ ਦੇ ਆਪਾਂ ਡਿਜ਼ਾਈਨਸ ਜੇ ਕਿਸੇ ਵੀ ਹੋਰ ਸ਼ੇਡ ਤੇ ਬਣਦੇ ਆ ਤਾਂ ਸ਼ੇਅਰ ਕਰਾਂਗੇ, ਕਿਉਂਕਿ ਇੱਕ ਬਣਿਆ ਸੂਟ ਦੇਖ ਕੇ ਤੁਸੀਂ ਅੰਦਾਜ਼ਾ ਕਰ ਸਕਦੇ ਹੋ ਕਿ ਕਿਹੜੀ ਕਲਰ ਤੇ ਤੁਹਾਨੂੰ ਜ਼ਿਆਦਾ ਬੈਸਟ ਲੱਗਦਾ ਹੈਗਾ, ਕਿਉਂਕਿ ਸਾਰਿਆਂ ਦੀ ਆਪਣੀ ਆਪਣੀ ਚੋਇਸ ਹੈਗੀ ਹੈ ਜੀ। ਇਹ ਹੈਗਾ ਜੀ ਪਿਓਰ ਤੇ ਉੱਪਰ, ਔਰ ਇਹ ਵੀ ਜਿਹੜਾ ਡਿਜ਼ਾਈਨ ਹੈਗਾ ਇਹ ਵੀ ਆਪਣੇ ਕੋਲੇ ਵੀਅਰ ਕੀਤੇ ਹੋਏ ਦੀ ਰੀਲਸ ਬਣੀਆਂ ਹੋਈਆਂ, ਪ੍ਰੋਪਰ ਵੀਅਰਸ ਪਾਈਆਂ ਹੋਈਆਂ ਜੀ। ਸੋ ਤੁਸੀਂ ਇੰਸਟਾ ਤੇ ਜਾ ਕੇ ਚੈੱਕ ਕਰ ਸਕਦੇ ਹੋ ਜਾਂ YouTube ਤੇ ਸ਼ਾਰਟਸ ਜਾ ਕੇ ਚੈੱਕ ਕਰ ਸਕਦੇ ਹੋ। ਸੋ ਤੁਹਾਨੂੰ ਇੱਕ ਅੰਦਾਜ਼ਾ ਹੋ ਜਾਊਗਾ ਜੀ। ਇਹ ਵੀ ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ ਜੀ, ਪਿਓਰ ਦੇ ਉੱਪਰ ਹੈ, ਇਸ ਤਰ੍ਹਾਂ ਬਹੁਤ ਹੀ ਹੈਵੀ ਕੰਸੈਪਟ ਹੈ ਜੀ ਇਹ। ਇਸ ਤਰ੍ਹਾਂ ਇਹਨਾਂ ਦਾ ਘੇਰਾ ਕਾਫੀ ਸੀਗਾ, ਸੋ ਉਸ ਤਰ੍ਹਾਂ ਫਿਰ ਬੈਕ ਤੇ ਵੀ ਜੀ ਇਹ ਇਸੇ ਤਰ੍ਹਾਂ ਇਹਦੇ ਬਾਜੂ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਕਾਫੀ ਹੈਵੀ ਹੈ ਜਿਹੜੀ ਇਹਦੇ ਬਾਜੂ ਹੈ, ਇਹ ਦੇਖੋ। ਪਹਿਲੀ ਗੱਲ ਤਾਂ ਇਹਦਾ ਕਲਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਔਸਮ ਹੈ ਜੀ, ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਸੀ। ਬੈਕ ਤੋਂ ਵੀ ਇਹ ਉਨਾ ਹੀ ਵਰਕ ਹੋ ਗਿਆ ਜੀ ਔਰ ਫਰੰਟ ਤੋਂ ਵੀ।
ਸੋ ਵੈਸੇ ਬੈਕ ਤੇ ਹੈ ਜੀ ਓਨਲੀ ਹਲਕਾ ਬਾਰਡਰ ਆਉਂਦਾ ਹੈਗਾ। ਆਪਾਂ ਪ੍ਰਾਈਸ ਉਸ ਦੇ ਅਕੋਰਡਿੰਗ ਦੱਸਾਂਗੇ, ਇਹ ਕਸਟਮਰ ਦੀ ਆਪਣੀ ਆਪਣੀ ਚੋਇਸ ਹੁੰਦੀ ਹੈ ਜੀ। ਸੋ ਆਪਾਂ ਉਹਦੇ ਅਕੋਰਡਿੰਗ ਹੈ ਜਿਹੜਾ। ਔਰ ਸਲਵਾਰ ਦੇ ਉੱਪਰ ਬਿਲਕੁਲ ਹਲਕਾ ਬਾਰਡਰ ਹੈ ਜੀ। ਸੋ ਸਲਵਾਰ ਨਹੀਂ ਹੈਗੀ ਇਹਦੀ, ਸਲਵਾਰ ਦੇ ਉੱਪਰ ਓਨਲੀ ਇਹ ਵਾਲਾ ਉੱਪਰ ਵਾਲਾ ਬਾਰਡਰ ਹੈ ਜੀ, ਹਲਕਾ ਬਾਰਡਰ, ਕਿਉਂਕਿ ਸ਼ਰਟ ਆਲਰੇਡੀ ਕਾਫੀ ਹੈਵੀ ਹੋ ਜਾਂਦਾ। ਸੋ ਫਿਰ ਲੋੜ ਨਹੀਂ ਪੈਂਦੀ ਕਿ ਤੁਸੀਂ ਬਾਟਮ ਤੇ ਜ਼ਿਆਦਾ ਕਰਵਾਓ। ਇਹ ਚਨੌਨ ਦਾ ਦੁਪੱਟਾ ਹੈ ਜੀ। ਆਪਾਂ ਔਰਗੈਂਜ਼ਾ ਦੇ ਵਿੱਚ ਵੀ ਇਹਨੂੰ ਬਣਾਇਆ ਹੋਇਆ, ਔਰਗੈਂਜ਼ਾ 'ਚ ਵੀ ਸੇਮ ਬਣ ਜੂਗਾ। ਸਿੱਪੀ ਸਪਰੈਡ ਕੀਤੀ ਹੋਈ ਹੈ ਜੀ। ਬਨਾਰਸੀ ਆਪਾਂ ਲੇਸ ਦੇ ਕੇ ਉੱਪਰ ਬਹੁਤ ਹੀ ਸੋਹਣੀ ਜਿਹੀ ਲੇਸ ਦੇ ਕੇ ਚੰਪਾ ਦਿੱਤੀ ਹੋਈ ਹੈ। ਸੋ ਬਹੁਤ ਹੀ ਖੁੱਲ੍ਹਾ ਡੁੱਲਾ ਇਹ ਦੁਪੱਟਾ ਹੈਗਾ ਇਸ ਤਰ੍ਹਾਂ ਜੀ। ਬਹੁਤ ਹੀ ਪਿਆਰਾ ਪੀਸ ਹੈ ਇਹ ਜੀ। ਉਮੀਦ ਹੈ ਤੁਹਾਨੂੰ ਜਿਹੜੇ ਅੱਜ ਵਾਲੇ ਸੂਟਸ ਹੈ ਜ਼ਰੂਰ ਪਸੰਦ ਆਏ ਹੋਣਗੇ ਜੀ। ਸੋ ਇਸੇ ਤਰ੍ਹਾਂ ਆਪਾਂ ਤੁਹਾਡੇ ਲਈ ਨਵੀਂ ਨਵੀਂ ਡਿਜ਼ਾਈਨਿੰਗ ਲੈ ਕੇ ਆਉਂਦੇ ਰਵਾਂਗੇ ਜੀ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ। Thank you so much.